ਸਤਿ ਸ੍ਰੀ ਅਕਾਲ, ਮੈਂ ਸੁਰਿੰਦਰ ਸਿੰਘ ਗਰੋਆ। ਚੀਨ ਵਿੱਚ ਦੋ ਦਿਨ ਪਹਿਲਾਂ ਕੁਝ ਵੀਡੀਓ ਵਾਇਰਲ ਹੋਈਆਂ ਕਿ ਉੱਥੋਂ ਦੇ ਹਸਪਤਾਲਾਂ ਦੇ ਵਿੱਚ ਬਹੁਤ ਭੀੜ ਨਜ਼ਰ ਆ ਰਹੀ ਆ। ਲੋਕਾਂ ਨੇ ਮਾਸਕ ਪਹਿਨੇ ਹੋਏ ਆ, ਮਰੀਜ਼ ਜਿਹੜੇ ਆ ਉਹਨਾਂ ਨੂੰ ਲੈ ਕੇ ਉਹ ਭੱਜੇ ਫਿਰ ਰਹੇ ਆ, ਬਹੁਤ ਭੀੜ ਆ ਉੱਥੇ। ਅਤੇ ਇਹ ਨਵਾਂ ਕਰੋਨਾ ਉੱਥੇ ਜਿਹੜਾ ਕੋਈ ਵਰਗਾ ਜਿਹੜਾ ਇੱਕ ਕਹਿ ਲਓ ਕਿ ਵਾਇਰਸ ਆ, ਉਹ ਉੱਥੇ ਕੋਈ ਫੈਲਿਆ ਆ ਅਤੇ ਇਹ ਕਿਤੇ ਹੋਰ ਦੇਸ਼ਾਂ ਦੇ ਵਿੱਚ ਵੀ ਨਾ ਆ ਜਾਏ। ਇਹ ਇਸ ਵੀਡੀਓ ਦੇ ਨੇ ਜਿਹੜੀਆਂ ਇਹ ਵਾਇਰਲ ਹੋਈਆਂ, ਉਹਨਾਂ ਨੇ ਹੋਰ ਦੇਸ਼ਾਂ ਦੇ ਵਿੱਚ ਵੀ ਇੱਕ ਤਰ੍ਹਾਂ ਨਾਲ ਆਮ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਈ ਆ ਅਤੇ ਉੱਥੋਂ ਦੇ ਪ੍ਰਸ਼ਾਸਨ ਜਿਹੜੇ ਆ, ਸਿਹਤ ਵਿਭਾਗ ਆ, ਉਹਨਾਂ ਨੂੰ ਚੌਕਸ ਕੀਤਾ ਆ। ਕਰੋਨਾ ਦੇ ਦਿਨ ਲੋਕਾਂ ਨੂੰ ਫਿਰ ਯਾਦ ਆ ਗਏ, ਜਲਦੀ ਹੀ ਯਾਦ ਆ ਗਏ ਕਿ ਜਿਸ ਤਰ੍ਹਾਂ ਕਰੋਨਾ ਨੇ ਇੱਕ ਬਹੁਤ ਵੱਡੀ ਮਹਾਮਾਰੀ ਫੈਲੀ ਸੀ, ਜਿਸ ਨੇ ਲੱਖਾਂ ਲੋਕ ਜਿਹੜੇ ਸੀ ਉਹਨਾਂ ਦੀ ਜਾਨ ਲੈ ਲਈ, ਕਰੋੜਾਂ ਲੋਕ ਸੀ ਜਿਹੜੇ ਪੀੜਤ ਕੀਤੇ, ਅਤੇ ਉਹ ਅੱਜ ਵੀ ਉਸ ਸਮੇਂ ਦੇ ਜਿਹੜੇ ਉਹ ਸਿੰਪਟਮ ਸੀ ਬਿਮਾਰੀਆਂ ਦੇ ਜਾਂ ਜਿਹੜੀਆਂ ਦਵਾਈਆਂ ਵਰਤੀਆਂ ਗਈਆਂ, ਉਹਨਾਂ ਦੀ ਪੀੜ ਹੰਢਾ ਰਹੇ ਆ। ਉਸੇ ਤਰ੍ਹਾਂ ਹੀ ਇਹ ਕਿਤੇ ਮੁੜ ਕੇ ਉਹ ਦੌਰ ਨਾ ਆ ਜਾਏ ਕਿ ਸਾਰੇ ਲਾਕਡਾਊਨ ਲੱਗ ਜਾਣ, ਇੱਕ ਤਰ੍ਹਾਂ ਨਾਲ ਉਹ ਆਰਥਿਕਤਾ ਦੀ ਜਿਹੜੀ ਇੱਕ ਬਰਬਾਦੀ ਹੋਈ ਸੀ ਉਹ ਸਮਾਂ ਨਾ ਆ ਜਾਏ। ਇਹ ਲੋਕਾਂ ਦਾ ਤਾਂ ਇਹ ਇਸ ਤੋਂ ਡਰਨਾ ਜਿਹੜਾ ਆ ਉਹ ਸੁਭਾਵਿਕ ਆ ਅਤੇ ਪ੍ਰਸ਼ਾਸਨਾਂ ਦੀ ਜਿਹੜੀ ਚੌਕਸੀ ਹੋਣੀ ਆ ਉਹ ਵੀ ਸੁਭਾਵਿਕ ਆ। ਪਰ ਇੱਥੇ ਦੱਸਦੇ ਹਾਂ ਕਿ ਚੀਨ ਦੀ ਸਰਕਾਰ ਨੇ ਸਪਸ਼ਟ ਕਰ ਦਿੱਤਾ ਆ ਕਿ ਕਿਸੇ ਨੂੰ ਵੀ ਚਿੰਤਾ ਕਰਨ ਦੀ ਲੋੜ ਨਹੀਂ। ਇਹ ਚੀਨ ਦੇ ਉੱਤਰੀ ਰਾਜਾਂ ਦੇ ਵਿੱਚ ਥੋੜ੍ਹੇ ਖੇਤਰ ਦੇ ਵਿੱਚ ਹੀ ਇਹ ਫੈਲਿਆ ਹੋਇਆ ਆ। ਇਹ ਜਿਹੜਾ ਵਾਇਰਸ ਆ, ਇਹਦੇ ਨਾਲ ਮਤਲਬ ਜਿਹੜਾ ਆ ਇਹ ਕਰੋਨਾ ਦੀ ਤਰ੍ਹਾਂ ਇਹ ਜ਼ਿਆਦਾ ਫੈਲਦਾ ਨਹੀਂ ਹੈਗਾ ਅਤੇ ਨਾ ਹੀ ਜ਼ਿਆਦਾ ਇਹ ਸਿਹਤ ਦਾ ਨੁਕਸਾਨ ਕਰਦਾ ਆ। ਕੋਈ ਡਰਨ ਦੀ ਲੋੜ ਨਹੀਂ। ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਵੀ ਚੀਨ ਦੇ ਵਿੱਚ ਸਰਦੀਆਂ ਦੇ ਦਿਨ ਆਉਂਦੇ ਆ ਅਤੇ ਉਸ ਵੇਲੇ ਇਹ ਜਿਹੜਾ ਵਾਇਰਸ ਆ, ਇਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਹੋਰ ਵੀ ਵਾਇਰਸ ਆ ਉਹ ਫੈਲਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਰਦੀ ਦੇ ਨਾਲ ਲੋਕਾਂ ਦਾ ਜਿਹੜਾ ਆ ਉਹ ਨੱਕ ਵਗਣ ਲੱਗ ਜਾਂਦਾ ਆ, ਖਾਂਸੀ ਹੋਣੀ ਸ਼ੁਰੂ ਹੋ ਜਾਂਦੀ ਆ ਲੋਕਾਂ ਨੂੰ, ਮਤਲਬ ਜਿਹੜਾ ਆ ਇਹ ਜਿਹੜਾ ਨਜ਼ਲਾ ਜ਼ੁਕਾਮ ਜਿਹੜਾ ਹੁੰਦਾ ਆ ਉਹਦੇ ਨਾਲ ਹਲਕਾ ਬੁਖਾਰ ਹੋ ਜਾਂਦਾ ਆ। ਇਹ ਉੱਥੇ ਆਮ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਇਹ ਸੀਜ਼ਨਲ ਬਿਮਾਰੀ ਜਿਹੜੀ ਆ ਉਹ ਫੈਲਦੀ ਆ ਅਤੇ ਉਸ ਵੇਲੇ ਇਸ ਤਰ੍ਹਾਂ ਦਾ ਜੇ ਕੋਈ ਵਾਇਰਸ ਹੈ ਤਾਂ ਉਹ ਇੱਕ ਤੋਂ ਦੂਸਰੇ ਨੂੰ ਜਿਹੜਾ ਆ ਉਸੇ ਤਰ੍ਹਾਂ ਹੀ ਇਹ ਫੈਲਦਾ ਆ ਜਿਸ ਤਰ੍ਹਾਂ ਕਰੋਨਾ ਦਾ ਵਾਇਰਸ ਫੈਲਿਆ ਸੀ।
ਤੇ ਇਹਦੇ ਨਾਲ ਹੀ ਭਾਰਤ ਸਰਕਾਰ ਨੇ ਵੀ ਸਪਸ਼ਟ ਕਰ ਦਿੱਤਾ ਆ ਕਿ ਚਿੰਤਾ ਦੀ ਲੋੜ ਨਹੀਂ, ਸਾਡੇ ਦੇਸ਼ ਵਿੱਚ ਇਹ ਵਾਇਰਸ ਜਿਹੜਾ ਆ ਕਿਤੇ ਵੀ ਨਹੀਂ ਹੈ ਤੇ ਤੁਸੀਂ ਘਬਰਾਓ ਨਾ। ਸਾਰੇ ਸਰਕਾਰ ਨੇ ਜਿਹੜੇ ਆ ਇੰਤਜ਼ਾਮ ਕੀਤੇ ਹੋਏ ਆ। ਚੀਨ ਦੇ ਵਿੱਚ ਵੀ ਤੇ ਸਾਡੇ ਦੇਸ਼ ਦੇ ਵਿੱਚ ਵੀ ਲਗਭਗ ਉਸੇ ਤਰ੍ਹਾਂ ਦੀਆਂ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਜੋ ਕਰੋਨਾ ਕਾਲ ਦੇ ਵਿੱਚ ਜਾਰੀ ਕੀਤੀਆਂ ਗਈਆਂ ਸਨ ਸਿਹਤ ਦਾ ਧਿਆਨ ਰੱਖਣ ਲਈ। ਇਸ ਵਾਇਰਸ ਨੂੰ ਜਿਹੜਾ ਇਹਦਾ ਨਾਂ ਆ, ਉਹ ਹੈਗਾ ਆ H M P V. ਇਹਨੂੰ ਕਹਿੰਦੇ ਆ human metapnemovirus. ਇਹ ਵੀਹ ਸੌ ਗਿਆਰਾਂ ਬਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਇਹ ਅਮਰੀਕਾ, ਕੈਨੇਡਾ ਤੇ ਯੂਰਪ, ਉਹਨਾਂ ਦੇਸ਼ਾਂ ਦੇ ਵਿੱਚ ਦੇਖਿਆ ਗਿਆ ਸੀ ਤੇ ਅਮਰੀਕਾ ਨੂੰ ਉਸ ਵੇਲੇ ਪਤਾ ਸੀ ਇਸ ਵਾਇਰਸ ਦੇ ਬਾਰੇ ਕਿ ਕਿਹੜਾ ਵਾਇਰਸ ਕੀ ਆ। ਉਸ ਸਮੇਂ ਵੀ ਇਹਦੀ ਜਿਹੜੀ ਕਾਢ ਹੋਈ ਸੀ ਵੀ ਇਹ ਕਿੱਥੋਂ ਆਇਆ, ਤਾਂ ਇਹਦੇ ਜਿਹੜੇ ਸੀ ਬੈਕਗਰਾਉਂਡ ਜਿਹੜੀ ਸੀ ਉਹ ਚੀਨ ਤੋਂ ਹੀ ਮਿਲੀ ਸੀ, ਪਰ ਇਹ ਨਹੀਂ ਪਤਾ ਲੱਗ ਰਿਹਾ ਸੀ ਤੇ ਨਾ ਹੁਣ ਵੀ ਲੱਗਿਆ ਆ ਕਿ ਇਹ ਚੀਨ ਦੇ ਵਿੱਚ ਇਹਦਾ ਅਸਲ 'ਚ ਕਿੱਥੋਂ ਇਹਦਾ ਜਨਮ ਹੋਇਆ ਆ, ਕਿੱਥੋਂ ਨਿਕਲਿਆ ਇਹ। ਤੇ ਜਿਵੇਂ ਫਿਰ ਕਰੋਨਾ ਵਾਇਰਸ ਜਿਹੜਾ ਸੀਗਾ, ਉਹ ਵੀ ਸਰਦੀਆਂ ਦੇ ਵਿੱਚ ਹੀ ਸ਼ੁਰੂ ਹੋਇਆ ਸੀ ਤੇ ਇੰਨਾ ਜ਼ਿਆਦਾ ਉਹ ਖਤਰਨਾਕ ਵਾਇਰਸ ਸੀਗਾ ਕਿ ਸਰਦੀਆਂ ਤੋਂ ਬਾਅਦ ਗਰਮੀਆਂ ਦੇ ਵਿੱਚ ਵੀ ਉਹ ਮਰਿਆ ਨਹੀਂ ਤੇ ਉਸ ਤੋਂ ਅਗਲਾ ਜਿਹੜਾ ਸਰਦੀਆਂ ਦਾ ਸੀਜ਼ਨ ਆਇਆ ਸੀ, ਉਦੋਂ ਉਸ ਤੋਂ ਵੀ ਜ਼ਿਆਦਾ ਉਹ ਜਿਹੜਾ ਸਾਹਮਣੇ ਆ ਗਿਆ ਸੀ। ਇਹੀ ਹੁਣ ਵੀ ਲੋਕਾਂ ਨੂੰ ਡਰ ਸੀ ਕਿ ਕਿਤੇ ਇਹ ਵੀ ਉਸੇ ਤਰ੍ਹਾਂ ਦਾ ਨਾ ਹੋਵੇ, ਲੇਕਿਨ ਚਿੰਤਾ ਨਾ ਕਰੋ, ਘਬਰਾਓ ਨਾ। ਉੱਥੇ ਚੀਨ ਨੇ ਜਿਹੜਾ ਆ ਉਹਦਾ ਜਿਹੜਾ ਆ ਦਾਅਵਾ ਆ ਕਿ ਇਹ ਉਹਨਾਂ ਸਟੇਟਾਂ ਦੇ ਵਿੱਚ ਹੀ ਆ, ਉੱਤਰੀ ਸਟੇਟਾਂ ਦੇ ਵਿੱਚ, ਜਿੱਥੇ ਅੱਜ ਕੱਲ੍ਹ ਠੰਡ ਬਹੁਤ ਜ਼ਿਆਦਾ ਪੈਂਦੀ ਆ, ਤੇ ਇਹ ਵਾਇਰਸ ਜਿਹੜਾ ਆ ਇਹ ਉਸ ਠੰਡ ਦੇ ਨਾਲ ਜਿਹੜਾ ਲੋਕਾਂ ਨੂੰ ਜਿਹੜੇ ਜ਼ੁਕਾਮ, ਨਜ਼ਲਾ, ਜਿਹੜੀ ਖਾਂਸੀ ਹੁੰਦੀ ਹੈ, ਬੁਖਾਰ ਹੁੰਦਾ ਹੈ ਹਲਕਾ, ਉਹਦੇ ਨਾਲ ਹੀ ਇੱਕ ਤੋਂ ਦੂਸਰੇ ਤੱਕ ਫੈਲਦਾ ਆ। ਸਾਵਧਾਨੀਆਂ ਤੇ ਇਹਦੀਆਂ ਉਹੀ ਆ ਕਿ ਜੇ ਕਿਸੇ ਨੂੰ ਵਾਇਰਸ ਆ ਇਸ ਤਰ੍ਹਾਂ ਦਾ, ਨਜ਼ਲਾ, ਜ਼ੁਕਾਮ, ਖਾਂਸੀ ਆ, ਬੁਖਾਰ ਆ, ਤੇ ਉਹਨੂੰ ਉਸੇ ਤਰ੍ਹਾਂ ਹੀ ਆਪਣਾ ਪਰਹੇਜ਼ ਕਰਨਾ ਚਾਹੀਦਾ ਜਿਵੇਂ ਕਰੋਨਾ ਵੇਲੇ ਉਹ ਕਰਦਾ ਸੀ। ਦੂਸਰਿਆਂ ਤੋਂ ਥੋੜ੍ਹਾ ਹਟਵਾਂ ਰਹਿਣਾ ਚਾਹੀਦਾ ਆ ਤੇ ਆਪਣਾ ਜਿਹੜਾ ਆ ਭੀੜ ਦੇ ਤੋਂ ਬਚਾਅ ਕਰਨਾ ਚਾਹੀਦਾ ਆ। ਤੇ ਜਿਹੜੇ ਆਪਣੇ ਉਹ ਉਹਨਾਂ ਲੋਕਾਂ ਨੂੰ ਜ਼ਿਆਦਾ ਮਾਰ ਪੈਂਦੀ ਹੈ ਜਿਨ੍ਹਾਂ ਦੇ ਦੇ ਅੰਦਰਲੀ ਜਿਹੜੀ ਅੰਦਰੂਨੀ ਤਾਕਤ ਹੁੰਦੀ ਹੈ ਮਨੁੱਖ ਦੀ, ਉਹ ਕਮਜ਼ੋਰ ਪੈ ਗਈ ਹੁੰਦੀ ਹੈ, ਜਿਵੇਂ ਬੁਢਾਪੇ 'ਚ ਆ ਕੇ, ਜਾਂ ਬੱਚੇ ਜਿਹੜੇ ਹੁੰਦੇ ਆ ਅਜੇ ਮਤਲਬ ਘੱਟ ਹੁੰਦੇ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਚੀਨ ਦੇ ਵਿੱਚ ਜਿਹੜਾ ਇਹ ਦੇਖਿਆ ਜਾ ਰਿਹਾ ਆ ਵਾਇਰਸ ਕਿਹਨਾਂ ਲੋਕਾਂ ਦੇ ਵਿੱਚ, ਉਹਨਾਂ ਦੀ ਉਮਰ ਚੌਦਾਂ ਸਾਲ ਤੋਂ ਘੱਟ ਆ, ਜ਼ਿਆਦਾਤਰ ਲੋਕ ਉਹੀ ਆ।
ਇਸ ਕਰਕੇ ਇਹਦੇ ਤੋਂ ਹੁਣ ਅੱਗੇ ਡਰਨ ਦੀ ਲੋੜ ਨਹੀਂ ਹੈਗੀ ਆ। ਤੇ ਇਹ ਇਹ ਜਿਹੜੀ ਹੈਗੀ ਆ ਆਪਣੇ ਚੀਨ ਦਾ ਵਿਦੇਸ਼ ਮੰਤਰਾਲਾ ਜਿਹੜਾ ਆ, ਉਹਦੇ ਬੁਲਾਰੇ ਜਿਹੜੇ ਹੈਗੇ ਆ ਮਾਓ ਨਿੰਗ, ਉਹਨਾਂ ਨੇ ਸਾਰੇ ਦੁਨੀਆ ਨੂੰ ਸੰਦੇਸ਼ ਦਿੱਤਾ ਆ ਕਿ ਚਿੰਤਾ ਨਾ ਕਰੋ, ਆਓ ਸਾਡੇ ਦੇਸ਼ ਤੁਸੀਂ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਅਸੀਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਦੇ ਹਾਂ ਕਿ ਕੋਈ ਇੱਦਾਂ ਦਾ ਤੁਹਾਡੇ ਨਾਲ ਨਹੀਂ, ਇਹ ਬਿਮਾਰੀ ਤੁਹਾਡੇ ਨੇੜੇ ਨਹੀਂ ਆਏਗੀ, ਕਿਉਂਕਿ ਇਹ ਉਸ ਖੇਤਰ ਦੇ ਵਿੱਚ ਹੀ ਆ, ਹੋਰ ਚੀਨ ਦੇ ਵਿੱਚ ਕਿਤੇ ਨਹੀਂ ਹੈ। ਜਿੱਥੇ ਮੌਸਮ ਇਸ ਤਰ੍ਹਾਂ ਦਾ ਨਹੀਂ ਹੈ ਉੱਥੇ ਤੱਕ ਨਹੀਂ ਇਹ ਜਾਂਦੀ। ਇਹ ਫੈਲਦੀ ਵੀ ਨਹੀਂ ਹੈ ਬਹੁਤੀ ਜ਼ਿਆਦਾ, ਥੋੜ੍ਹੇ ਖੇਤਰ 'ਚ ਹੀ ਰਹਿੰਦੀ ਆ। ਅਤੇ ਇਹ ਇਹਦੇ ਨਾਲ ਕੋਈ ਇੱਦਾਂ ਦਾ ਜਿਹੜਾ ਜਾਨੀ ਨੁਕਸਾਨ ਹੁੰਦਾ ਆ ਮੌਤਾਂ ਵਰਗਾ, ਉਹ ਵੀ ਨਹੀਂ ਬਹੁਤਾ ਹੁੰਦਾ। ਅੱਜ ਇੰਨਾ ਹੀ, ਕਿਉਂਕਿ ਇਸ ਕਰਕੇ ਜ਼ਿਕਰ ਕਰਨਾ ਜ਼ਰੂਰੀ ਸੀ ਕਿ ਇਸ ਨਵੇਂ ਵਾਇਰਸ ਨੇ ਇਹ ਚਿੰਤਾ ਇਸ ਕਰਕੇ ਵੀ ਵਧਾ ਦਿੱਤੀ ਸੀ ਕਿ ਚੀਨ ਵਿੱਚ ਕੱਲ੍ਹ ਵੀ ਅਫਵਾਹ ਫੈਲੀ ਸੀ ਕਿ ਉੱਥੇ ਕਰਫਿਊ ਲਾ ਦਿੱਤਾ ਗਿਆ ਆ, ਅਤੇ ਚੀਨ ਸਰਕਾਰ ਜਿਹੜੀ ਸੀ ਕੁਛ ਦੱਸ ਨਹੀਂ ਸੀ ਰਹੀ ਇਹਦੇ ਬਾਰੇ ਕਿ ਇਹ ਸੱਚਮੁੱਚ ਵਾਇਰਸ ਫੈਲਿਆ ਹੈ ਜਾਂ ਕਿੰਨਾ ਕੁ ਫੈਲਿਆ ਹੈ, ਜਾਂ ਉਹਨਾਂ ਨੇ ਕੋਈ ਐਮਰਜੈਂਸੀ ਵਰਗਾ ਐਲਾਨ ਕੀਤਾ ਆ, ਜਾਂ ਕੋਈ ਇਸ ਤਰ੍ਹਾਂ ਦੀਆਂ ਹੋਰ ਲੋਕਾਂ ਨੂੰ ਹਦਾਇਤਾਂ ਹੈ ਕਿ ਉਹ ਆਪਣੇ ਆਪ ਸੰਭਲ ਜਾਣ। ਪਰ ਹੁਣ ਉਹਨਾਂ ਨੇ ਸਾਰਾ ਸਪਸ਼ਟ ਕਰ ਦਿੱਤਾ ਆ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ। ਅਮਰੀਕਾ ਨੇ ਹੁਣ ਵੀ ਇਹੀ ਕਿਹਾ ਆ ਕਿ ਇਹ ਵਾਇਰਸ ਜਿਹੜਾ ਆ ਇਹ ਚੀਨ ਦੇ ਵਿੱਚ ਹੀ ਆ, ਇਹ ਉੱਥੋਂ ਹੀ ਫੈਲਦਾ ਆ। ਜ਼ਿਆਦਾਤਰ ਵਾਇਰਸ ਜਿਹੜੇ ਆ ਰਹੇ ਆ ਇਹ ਚੀਨ ਵੱਲੋਂ ਹੀ ਆ ਰਹੇ ਆ। ਫੈਲਣ ਦਾ ਜ਼ਿਆਦਾ ਕਾਰਨ ਇਹ ਆ ਕਿ ਲੋਕਾਂ ਦੇ ਵਿੱਚ ਜਿਹੜਾ ਆ ਇੱਕ ਥਾਂ ਤੋਂ ਦੂਜੇ ਥਾਂ ਜਾਣ ਦੀ ਪ੍ਰਕਿਰਿਆ ਜਿਹੜੀ ਆ ਉਹ ਕੰਮ ਕਾਜਾਂ ਕਰਕੇ ਵੀ ਬਹੁਤ ਵੱਧ ਗਈ ਆ। ਹਵਾਈ ਜਹਾਜ਼ਾਂ ਦੀ ਜਿਹੜੀ ਆ ਗਿਣਤੀ ਬਹੁਤ ਵੱਧ ਗਈ ਆ। ਅਤੇ ਜੇ ਕਿਤੇ ਜ਼ਿਆਦਾ ਖਤਰਨਾਕ ਜੇ ਕਰੋਨਾ ਵਰਗੀ ਕੋਈ ਚੀਜ਼ ਸਾਹਮਣੇ ਆਉਂਦੀ ਆ ਤਾਂ ਉਹ ਇੱਕ ਤੋਂ ਦੂਜੇ ਦੇਸ਼ ਵਿੱਚ ਵੀ ਉਸੇ ਤਰ੍ਹਾਂ ਹੀ ਉਸ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਪਹੁੰਚ ਜਾਂਦੀ ਆ ਜਿਸ ਤੇਜ਼ੀ ਨਾਲ ਉਸ ਦੇਸ਼ ਵਿੱਚ ਫੈਲ ਰਹੀ ਹੁੰਦੀ ਆ। ਸੋ ਇਹ ਰਾਹਤ ਦੀ ਖਬਰ ਆ ਕਿ ਇਹ ਵਾਇਰਸ ਜਿਹੜਾ ਆ ਇਹ ਤੋਂ ਸਾਨੂੰ ਨਹੀਂ ਡਰਨ ਦੀ ਲੋੜ, ਇਹ ਕਿਉਂਕਿ ਇਹ ਭਾਰਤ ਵਿੱਚ ਨਹੀਂ ਅਤੇ ਇਸ ਦੇ ਜਿਹੜੇ ਆ ਬਹੁਤੇ ਖਤਰਨਾਕ ਜਿਹੜੇ ਆ ਨਤੀਜੇ ਵੀ ਨਹੀਂ ਹਨ। ਸਿਰਫ ਇੰਨਾ ਆ ਕਿ ਕਿਉਂਕਿ ਸਾਡੇ ਵੀ ਇੱਥੇ ਬਹੁਤ ਠੰਡ ਚੱਲ ਰਹੀ ਆ, ਖਾਸ ਤੌਰ 'ਤੇ ਸਾਡਾ ਉੱਤਰੀ ਭਾਰਤ ਜਿਹੜਾ ਆ, ਕੁਛ ਸਾਨੂੰ ਚੌਕਸੀਆਂ ਵਰਤਣ ਦੀ ਲੋੜ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ, ਅਗਲੀ ਵੀਡੀਓ 'ਚ ਮਿਲਾਂਗੇ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲੈਣਾ। ਸ਼ੁਕਰੀਆ।